Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਇਹ ਦੋਨਾਂ ਚੈਨਲ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਸਿੱਖਾਂ ਨਾਲ ਜੁੜੇ ਹੋਏ ਡਿਫਰੈਂਟ ਮਸਲੇ ਜਾਂ ਰਿਚੁਅਲਿਜ਼ਮ ਜਾਂ ਜੋ ਅਸੀਂ Gurbani ਦੀ ਸੇਧ ਲੈ ਕੇ ਆਪਣੇ ਜੀਵਨ ਨੂੰ ਸੁਧਾਰ ਕਰਨਾ, ਉਹਦੇ ਬਾਰੇ ਅਸੀਂ ਗੱਲਾਂ ਕਰਦੇ ਹਾਂ। ਸੋ ਮੈਂ ਸਾਰੇ ਦੇਖਣ ਵਾਲਿਆਂ ਦਾ, ਜਿਹੜੇ ਇਹਨੂੰ ਦੇਖਦੇ ਆ ਪੂਰੀ ਨੂੰ, ਪਲੱਸ ਅੱਗੇ ਫਾਰਵਰਡ ਕਰਦੇ ਆ ਤੇ ਸਾਰੇ ਤੇ ਕਮੈਂਟ ਵੀ ਦਿੰਦੇ ਆ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਤੇ ਅਸੀਂ ਚਾਹੁੰਦੇ ਹਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏ। ਤੁਹਾਨੂੰ ਪਤਾ ਹੀ ਹੈ ਕਿ ਜਿੰਨਾ ਸ਼ੇਅਰ ਕਰੋਗੇ ਉਨਾ ਸਾਡੀ ਹੌਸਲਾ ਅਫਜ਼ਾਈ ਹੁੰਦੀ ਆ, ਸਾਨੂੰ ਇਨਕਰੇਜਮੈਂਟ ਮਿਲਦੀ ਆ ਕਿ ਅਸੀਂ ਇਹੋ ਜਿਹੇ ਟੌਪਿਕਸ ਨੂੰ ਲਿਆ ਸਕੀਏ ਤੇ ਗੱਲ ਕਰ ਸਕੀਏ। ਇਹਦੇ ਵਿੱਚ ਮੇਰਾ ਸਾਥ ਦੇ ਰਹੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲੇ ਦੋ ਐਪੀਸੋਡ ਯੁੱਗਾਂ ਤੇ ਕੀਤੇ ਆ
ਜੀ।
ਔਰ ਯੁੱਗਾਂ ਦੇ ਵਿੱਚ ਵੀ ਅੱਗੋਂ ਅਸੀਂ ਚੱਲ ਰਹੇ ਸੀ ਕਿ Gurbani ਵਿੱਚ ਡਿਫਰੈਂਟ ਯੁੱਗਸ ਕਿੱਦਾਂ ਡਿਫਾਈਨ ਕੀਤੇ ਗਏ ਆ, ਕਿਸ ਵੇ ਤਰੀਕੇ ਨਾਲ ਕੀਤੇ ਗਏ ਆ ਔਰ ਕਿੱਦਾਂ ਅਸੀਂ ਉਹਨਾਂ ਨਾਲ ਸਾਰੀ ਆਪਣੀ ਲਾਈਫ ਨੂੰ ਜੋੜਨਾ। ਮੈਂ ਤੁਹਾਡਾ ਧਿਆਨ ਸਪੈਸ਼ਲੀ ਇੱਕ ਪੇਜ ਸੱਤ ਸੌ ਅਠਾਨਵੇਂ ਅੰਕ ਤੇ ਤੀਜੇ ਪਾਤਸ਼ਾਹ ਦਾ ਸ਼ਬਦ ਹੈ, ਮਤਲਬ ਤੇ ਬਿਲਾਵਲ ਰਾਗ ਵਿੱਚ, ਉਹਦੇ ਬਾਰੇ ਲਿਆਉਣਾ ਚਾਹੁੰਦਾ, ਜਿਹਦੇ ਵਿੱਚ ਕਿ ਉਹਨਾਂ ਨੇ ਸਪੈਸੀਫਾਈ ਕੀਤਾ ਕਿ ਜੁਗੋ ਜੁਗ ਜੁਗ ਆਪੋ ਆਪਣਾ ਧਰਮ ਹੈ, ਸੋ ਦੇਖ ਵੇਦ ਪੁਰਾਣਾ, ਦੇਖੇ ਵੇਦ ਪੁਰਾਣਾ।
ਹੂੰ ਸੋ ਦੇਖੋ ਵੇਦ ਪੁਰਾਣ ਆ।
ਵੇਦ ਪੁਰਾਣਾ। ਹੁਣ ਇਹ ਤੇ ਕਲੀਅਰਲੀ ਲਿਖਿਆ ਹੈ ਕਿ ਯੁੱਗਾਂ ਦਾ ਹਰ ਇੱਕ ਦਾ ਆਪਣਾ ਆਪਣਾ ਸ਼ਬਦ ਹੈਗਾ, ਧਰਮ ਹੈ। ਔਰ Guru ਮਹਾਰਾਜ ਕੀ ਉਹਨੂੰ ਤਸਦੀਕ ਕਰ ਰਹੇ ਆ ਜਾਂ ਵੇਦਾਂ ਬਾਰੇ ਇਹ ਗੱਲ ਕਰ ਰਹੇ ਆ ਕਿ ਉਹ ਕਹਿ ਰਹੇ ਆ। ਸੋ ਅਸੀਂ ਅੱਜ ਉਸ ਸ਼ਬਦ ਨੂੰ ਡਿਸਕਸ ਕਰਨਾ। ਇਹ ਬੜਾ ਕਾਮਨ ਸ਼ਬਦ ਹੈਗਾ ਔਰ ਬੜੀ ਵਾਰੀ ਕੀਰਤਨੀਏ ਇਹਨੂੰ ਗਾਉਂਦੇ ਵੀ ਆ। ਸੋ ਇਸ ਸ਼ਬਦ ਦੇ ਉੱਤੇ ਅੱਜ ਅਸੀਂ ਕੰਸੰਟਰੇਟ ਕਰਕੇ ਯੁੱਗਾਂ ਦੇ ਵਿੱਚੋਂ ਕੱਢਣ ਨਿਕਲਣ ਦੀ ਕੋਸ਼ਿਸ਼ ਕਰਨੀ।
ਹਾਂ ਜੀ, ਜਿਸ ਤਰ੍ਹਾਂ ਤੁਸੀਂ ਪੰਕਤੀ ਬੋਲੀ ਆ, ਇਹ ਤੀਜੇ ਮਹੱਲੇ ਦਾ ਸ਼ਬਦ ਆ।
ਹਾਂਜੀ।
ਅਸੀਂ ਇੱਕ ਵਾਰ ਨਹੀਂ, ਖੈਰ ਬਹੁਤ ਵਾਰਾਂ ਇਹ ਗੱਲ ਜਿਹੜੀ ਆ ਇਸ ਪਲੇਟਫਾਰਮ ਤੋਂ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਆ ਕਿ Gurbani ਦੇ ਸੱਚ ਨੂੰ ਸਮਝਣ ਲਈ ਸਾਨੂੰ ਅੱਧੀ ਪੰਕਤੀ, ਇੱਕ ਪੰਕਤੀ ਜਾਂ ਇਵਨ ਕਈ ਵਾਰ ਇੱਕ ਸ਼ਬਦ ਵੀ ਜਿਹੜਾ ਉਹ ਜੀ ਉਸ ਪੂਰੀ ਤਰ੍ਹਾਂ ਸਹਾਇਕ ਨਹੀਂ ਹੁੰਦਾ, ਜਿੰਨਾ ਚਿਰ ਅਸੀਂ ਸਮੁੱਚੀ ਬਾਣੀ ਦਾ ਜੋ ਕਨਸੈਪਟ ਆ ਅਸੀਂ ਉਹਨੂੰ ਧਿਆਨ ਵਿੱਚ ਨਹੀਂ ਰੱਖਦੇ।
ਠੀਕ ਹੈ।
ਪਰ ਘੱਟੋ ਘੱਟ ਸ਼ਬਦ ਜਿਹੜਾ ਹੈ ਉਸੇ ਸ਼ਬਦ ਨੂੰ ਲਿਆ ਜਾਵੇ। ਖਾਸ ਤੌਰ 'ਤੇ ਜੇਕਰ ਰਹਾਉ ਵਰਤਿਆ ਤਾਂ ਰਹਾਉ ਦੀਆਂ ਪੰਕਤੀਆਂ ਨੂੰ ਧਿਆਨ ਵਿੱਚ ਰੱਖਿਆ ਜਾਏ। ਜੇਕਰ ਅਸੀਂ ਉਹਨੂੰ ਧਿਆਨ ਵਿੱਚ ਨਹੀਂ ਰੱਖਦੇ, ਰਹਾਉ ਦੀਆਂ ਪੰਕਤੀਆਂ ਨੂੰ ਨਜ਼ਰਅੰਦਾਜ਼ ਕਰ ਉਸ ਤੋਂ ਪਹਿਲੀ ਜਾਂ ਉਸ ਤੋਂ ਬਾਅਦ ਦੀਆਂ ਪੰਕਤੀਆਂ ਚੋਂ ਪਦੇ ਚੋਂ ਕੋਈ ਇੱਕ ਪੰਕਤੀ ਲੈ ਕੇ, ਅੱਧੀ ਪੰਕਤੀ ਲੈ ਕੇ ਅਸੀਂ ਜੇਕਰ ਇਹ ਸਮਝਣਾ ਚਾਹਾਂਗੇ ਜਾਂ ਸਮਝਾਉਣਾ ਚਾਹਾਂਗੇ ਕਿ ਵੇਖੋ Gurbani ਵੀ ਤਾਂ ਬੜਾ ਸਪਸ਼ਟ ਲਿਖਿਆ, ਤਾਂ ਅਸੀਂ ਇਹ ਬਾਣੀ ਨਾਲ ਨਿਆਂ ਨਹੀਂ ਕਰ ਰਹੇ ਹੋਵਾਂਗੇ।
ਠੀਕ ਹੈ।
ਤੋ ਇਹ ਜਿਹੜਾ ਸ਼ਬਦ ਆ, ਇਸ ਸ਼ਬਦ ਵਿੱਚ ਵੀ ਜੋ ਇਹ ਪੰਕਤੀ ਆਈ ਆ, ਸਾਨੂੰ ਇਹ ਸਮਝਣ ਲਈ ਕਿ ਇਸ ਵਿੱਚ ਅਸਲ ਵਿੱਚ Guru ਸਾਹਿਬ ਜੀ ਨੇ ਆਖਿਆ ਕੀ ਆ, ਤੋ ਤਾਂ ਹੀ ਸਹੀ ਅਰਥਾਂ ਵਿੱਚ ਸਾਨੂੰ ਇਸ ਪੰਕਤੀ ਦੀ ਸਮਝ ਆਊਗੀ ਕਿ ਅਸਲ ਵਿੱਚ ਜੋ ਇੱਥੇ Guru ਸਾਹਿਬ ਆਖ ਰਹੇ ਆ ਕਿ ਜੁਗ ਜੁਗ ਆਪੋ ਆਪਣਾ ਧਰਮ ਹੈ, ਸੋ ਦੇਖੋ ਵੇਦ ਪੁਰਾਣਾ।
ਠੀਕ ਹੈ। ਹਾਂਜੀ।
ਪਹਿਲੀ ਗੱਲ ਆ ਕਿ ਜੇ ਥੋੜ੍ਹਾ ਧਿਆਨ ਦੇਈਏ ਤਾਂ ਇੱਥੇ ਇਹ ਇਸ਼ਾਰਾ ਕੀਤਾ ਹੋਇਆ ਕਿ ਜਿਹੜੇ ਪੁਰਾਣ ਆਦਿ ਆ ਉਹਨਾਂ ਵਿੱਚ ਇਸ ਗੱਲ ਦੀ ਵਿਆਖਿਆ ਕੀਤੀ ਹੋਈ ਆ, ਇਸ ਗੱਲ 'ਤੇ ਜ਼ੋਰ ਦਿੰਦੇ ਆ ਕਿ ਹਰ ਯੁੱਗ ਦਾ ਜਿਹੜਾ ਉਹ ਆਪੋ ਆਪਣਾ ਇੱਕ ਧਰਮ ਆ, ਜਿਹਦੀ ਕਿ ਉਹਨਾਂ ਵਿੱਚ ਬੜੇ ਵਿਸਥਾਰ ਨਾਲ ਇਹਨਾਂ ਦੀ ਚਰਚਾ ਕੀਤੀ ਹੋਈ ਆ। ਤੋ ਇੱਥੇ ਜੇਕਰ ਇਸ ਪੰਕਤੀ ਨੂੰ ਅਸੀਂ ਸ਼ਬਦ ਸਮੁੱਚੇ ਸ਼ਬਦ ਨੂੰ ਧਿਆਨ ਵੀ ਰੱਖ ਕੇ ਅਸੀਂ ਜੇਕਰ ਸਮਝਣਾ ਚਾਹੀਏ ਤਾਂ ਪੰਕਤੀ ਵਿੱਚ ਵੀ ਸਪਸ਼ਟ ਹੋ ਜਾਊਗਾ, ਪਰ ਜੇਕਰ ਸਮੁੱਚੇ ਸ਼ਬਦ ਨੂੰ ਰੱਖਾਂਗੇ ਤੇ ਫਿਰ ਹੋਰ ਜ਼ਿਆਦਾ ਜਿਹੜਾ ਉਹ ਸਪਸ਼ਟ ਹੋਊਗਾ। ਤੋ ਅਸੀਂ ਇਸ ਪੰਕਤੀ ਦੀ ਚਰਚਾ ਕਰਨ ਤੋਂ ਪਹਿਲਾਂ ਇਸ ਸ਼ਬਦ ਦੀਆਂ ਜਿਹੜੀਆਂ ਰਹਾਉ ਦੀਆਂ ਪੰਕਤੀਆਂ ਅਸੀਂ ਉਹਨਾਂ ਨੂੰ ਪਹਿਲਾਂ ਸਮਝਣ ਦਾ ਯਤਨ ਕਰੀਏ ਤਾਂ ਕਿ ਇਹ ਪੰਕਤੀ ਸਮਝਣੀ ਹੋਰ ਸੁਖੱਲੀ ਹੋ ਜਾਵੇ।
ਹਾਂਜੀ। ਉਹਨਾਂ
ਤੋ ਇਸ ਸ਼ਬਦ ਦੀਆਂ ਜਿਹੜੀਆਂ ਰਹਾਉ ਦੀਆਂ ਪੰਕਤੀਆਂ ਉਹਨਾਂ ਵਿੱਚ ਫਰਮਾਇਆ ਕਿ ਸਤਿਗੁਰੂ ਕੀ ਜਿਸਨੋ ਮਤ ਆਵੈ ਸੋ ਸਤਿਗੁਰੂ ਮਾਹੇ ਸਮਾਨਾ, ਇਹ ਬਾਣੀ ਜੋ ਜਿਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ।
ਠੀਕ।
ਇਹ ਦੋ ਤੁਕਾਂ ਰਹਾਉ ਦੀਆਂ। ਤੋਂ ਪਹਿਲਾਂ ਹੀ ਪੰਕਤੀ ਵਿੱਚ ਆਖਿਆ ਆਇਆ ਕਿ ਜਿਸ ਵੀ ਮਨੁੱਖ ਨੂੰ ਸਤਿਗੁਰੂ ਕੀ ਜਿਸ ਨੂੰ ਮਤ ਆਵੈ, ਜਿਸ ਵੀ ਮਨੁੱਖ ਨੂੰ, ਚਾਹੇ ਉਹ ਇਸਤਰੀ ਹੈ ਚਾਹੇ ਪੁਰਸ਼ ਆ, ਚਾਹੇ ਉਹ ਕਿਸੇ ਵੀ ਵਰਨ ਦਾ, ਕਿਸੇ ਵੀ ਧਰਮ ਦਾ ਉਸਨੇ ਜੇਕਰ ਲੇਬਲ ਲਾਇਆ ਹੋਇਆ, ਕਿਸੇ ਵੀ ਧਰਮ ਨਾਲ ਉਹ ਸੰਬੰਧਿਤ ਆ। ਇੱਥੇ ਆਪਾਂ ਇਹ ਵੀ ਸਪਸ਼ਟ ਕਰ ਦਈਏ ਕਿ ਜਦੋਂ ਆਪਾਂ ਇੱਥੇ ਧਰਮ ਸ਼ਬਦ ਵਰਤ ਰਹੇ ਹਾਂ ਤਾਂ ਭਾਵ ਜਿਹੜਾ ਆਰਗੇਨਾਈਜ਼ ਧਰਮ ਆ, ਜਥੇਬੰਦਕ ਧਰਮ ਆ, ਜਦੋਂ ਆਪਾਂ ਹੁਣ ਗੱਲ ਕਰ ਰਹੇ ਹਾਂ ਕਿ ਜਿਸ ਵੀ ਧਰਮ ਦਾ ਲੇਬਲ ਲੱਗਾ ਹੋਵੇ, ਤਾਂ ਇਹ ਆਪਾਂ ਖੈਰ ਅੱਗੇ ਜਾ ਕੇ ਜਮਾ ਸਮਾਂ ਬਣਿਆ ਤਾਂ ਆਪਾਂ
ਹਾਂਜੀ। ਠੀਕ ਹੈ। ਹਾਂਜੀ, ਇਹ ਇਹ ਨਹੀਂ, ਇਹ ਪੁਆਇੰਟ ਬੜਾ ਇੰਪੋਰਟੈਂਟ ਹੈ ਕਿ ਜਿਹੜਾ ਧਰਮ Gurbani ਕਹਿ ਰਹੀ ਹੈ ਔਰ ਜਿਹੜਾ ਅਸੀਂ ਸੋਚ ਕੇ ਬੈਠੇ ਹਾਂ, ਉਹਨਾਂ 'ਚ ਡਿਫਰੈਂਸ ਹੈਗਾ।
ਜੀ ਜੀ ਅਸੀਂ ਜਦੋਂ ਖਾਸ ਤੌਰ ਤੇ ਜਿਹੜਾ ਜਿਹਦੀ ਗੱਲ ਕਰ ਰਹੇ ਹਾਂ ਜਾਂ ਤੇ ਪੁਰਾਣਾਂ ਵਿੱਚ ਵੀ ਵੱਖੋ ਵੱਖਰੇ ਧਰਮ ਦੀ ਗੱਲ ਕੀਤੀ ਹੋਈ ਆ, ਅਸਲ ਵਿੱਚ ਜੋ ਵਧੇਰੇ ਪ੍ਰਭਾਵ ਸੀ ਜਾਂ ਮਨੁੱਖ ਦਾ ਸੁਭਾਅ ਸੀ ਜਾਂ ਜਿਸ ਚੀਜ਼ ਦਾ ਵਰਤਾਰਾ ਸੀ, ਜਿਸ ਉੱਤੇ ਮਨੁੱਖ ਜ਼ਿਆਦਾ ਜ਼ੋਰ ਦਿੰਦਾ ਸੀ, ਜਿਸ ਬਾਰੇ ਇਹ ਧਾਰਨਾ ਬਣਾਈ ਗਈ ਕਿ ਜੇਕਰ ਤੁਸੀਂ ਸਚਿਆਰ ਬਣਨਾ ਤਾਂ ਤੁਹਾਨੂੰ ਆਹ ਜਿਹੜੀ ਡਿਊਟੀ ਆ, ਆਹ ਧਰਮ ਆ, ਇਹ ਨਿਭਾਉਣਾ ਪਊਗਾ।
ਹਾਂਜੀ। ਠੀਕ।
ਪਰ ਜਿਹੜਾ ਆਮ ਅਸੀਂ ਧਰਮ, ਤੁਹਾਡੀ ਗੱਲ ਜਿਹੜੀ ਆ ਕਿ ਜਦੋਂ ਅਸੀਂ ਆਮ ਧਰਮ ਸ਼ਬਦ ਦੀ ਵਰਤੋਂ ਕਰਦੇ ਹਾਂ ਤਾਂ ਇਹ ਧਰਮ ਤੋਂ ਭਾਵ ਅਸੀਂ ਜ਼ਿਆਦਾਤਰ ਜਿਹੜਾ ਉਹ ਜਿਹੜਾ ਜਥੇਬੰਦਕ ਧਰਮ ਆ ਉਹ ਤੋਂ ਤੋਂ ਲੈਂਦੇ ਹਾਂ।
ਹਾਂਜੀ, ਆਰਗੇਨਾਈਜ਼। ਹਾਂ, ਇੱਥੇ ਕਲੀਅਰ ਜਦੋਂ ਤੁਸੀਂ ਪੁਰਾਣਾ ਦੀ ਗੱਲ ਕਰ ਰਹੇ ਹੋ ਤੇ ਪੁਰਾਣਾ ਦੇ ਵਿੱਚ ਤਾਂ ਸਾਰੇ ਹਿੰਦੂ ਧਰਮ ਨਾਲ ਰਿਲੇਟਡ ਹੈਗੇ, ਕਿਉਂਕਿ ਉਹ ਤਾਂ ਹੋਰ ਕਿਸੇ ਨਾਲ ਰਿਲੇਟਡ ਆਏ ਨਹੀਂ।
ਜੇ ਜੀ ਜੀ ਜੀ
ਉਹਨਾਂ ਦਾ ਈਸਾਈ ਧਰਮ ਜਾਂ ਹੋਰ ਉਹ ਵਾਲੇ ਧਰਮ ਤਾਂ ਹੈ ਹੀ ਨਹੀਂ।
ਨਹੀਂ ਨਹੀਂ ਉਹਨਾਂ ਵਿੱਚ ਜਿਹੜਾ ਉਹਨਾਂ ਨੇ ਆਪਣੀ ਜਿਹੜੀ ਗੱਲ ਕੀਤੀ ਹੈ ਜੋ ਉਹਨਾਂ ਦਾ
ਹਾਂ ਹਾਂ, ਉਹਨਾਂ ਨੇ ਆਪਣੇ ਇਸ ਕਰਕੇ ਡਿਊਟੀ, ਧਰਮ ਦਾ ਮਤਲਬ ਡਿਊਟੀਜ਼ ਨੂੰ ਲੈ ਕੇ ਚੱਲੇ ਇਸ ਸ਼ਬਦ ਵਿੱਚ।
ਡਿਊਟੀ ਵੀ ਸ਼ਾਇਦ ਪੂਰਾ ਕਵਰ ਨਾ ਕਰਦਾ ਹੋਵੇ ਇਸ ਚੀਜ਼ ਨੂੰ।
ਹਾਂਜੀ,
ਭਾਵ ਹੈ ਕਿ ਜਿਹੜਾ ਤੁਸੀਂ ਉਹ ਰਾਹ ਅਪਣਾ ਕੇ, ਉਸ ਸੱਚ ਨੂੰ ਅਪਣਾ ਕੇ ਜੋ ਉਹਨਾਂ ਅਨੁਸਾਰ ਆ, ਤਾਂ ਹੀ ਤੁਸੀਂ ਸਚਿਆਰ ਬਣ ਸਕਦੇ ਹੋ।
ਠੀਕ ਹੈ, ਠੀਕ ਹੈ,
ਦੂਜੇ ਸ਼ਬਦਾਂ ਵਿੱਚ ਤੁਹਾਨੂੰ ਸਹੀ ਅਰਥਾਂ ਵਿੱਚ ਧਰਮੀ ਸਮਝਿਆ ਜਾਊਗਾ ਕਿ ਉਹਨਾਂ ਦੀ ਐਸੀ ਮਨੌਤ ਸੀ।
ਠੀਕ ਹੈ।
ਤੋ ਜਦੋਂ ਅਸੀਂ ਇੱਥੇ ਗੱਲ ਕਰਦੇ ਹਾਂ ਕਿ ਸਤਿਗੁਰੂ ਕੀ ਜਿਸਨੂੰ ਮਤ ਆਵੈ ਸੋ ਸਤਿਗੁਰੂ ਮਾਹੇ ਸਮਾਨਾ, ਤੋ ਭਾਵੇਂ ਕੋਈ ਵੀ ਮਨੁੱਖ ਆ, ਜਿਹੜਾ ਵੀ ਜਿਸ ਨੂੰ ਵੀ ਜਿਹਨੇ Guru ਦੀ ਮਤ, Guru ਦੇ ਉਪਦੇਸ਼ ਨੂੰ, Guru ਕੇ ਸ਼ਬਦ ਨੂੰ, Guru ਕੇ ਬਚਨਾਂ ਨੂੰ ਪੜ੍ਹਿਆ ਜਾਂ ਸੁਣਿਆ, ਵਿਚਾਰਿਆ, ਫਿਰ ਸਮਝਿਆ, ਸਮਝ ਕੇ ਉਸ ਨੂੰ ਆਪਣਾ ਆਚਰਣ ਦਾ ਹਿੱਸਾ ਬਣਾ ਲਿਆ। ਦੂਜੇ ਸ਼ਬਦਾਂ ਵਿੱਚ ਉਸ ਨੂੰ ਆਪਣੇ ਵਿਵਹਾਰ ਵਿੱਚ ਲੈ ਆਂਦਾ, ਤਾਂ ਇਹ ਸਤਿਗੁਰੂ ਦੀ ਮੱਤ ਲੈਣ ਦਾ ਭਾਵ ਆ। ਤੋ ਮਹਾਰਾਜ ਫਰਮਾਉਂਦੇ ਆ ਕਿ ਸਤਿਗੁਰੂ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰੂ ਮਾਹੇ ਸਮਾਨਾ। ਉਹ ਮਨੁੱਖ ਸਹੀ ਅਰਥਾਂ ਵਿੱਚ Guru ਵਿੱਚ ਸਮਾ ਜਾਂਦਾ, ਲੀਨ ਹੋ ਜਾਂਦਾ। ਭਾਵ Guru ਦੀ ਸਿੱਖਿਆ, Guru ਕੇ ਉਪਦੇਸ਼ ਨੂੰ ਪੜ੍ਹ ਸੁਣ ਵਿਚਾਰ, ਉਸ ਨੂੰ ਹਿਰਦੇ ਵਿੱਚ ਵਸਾ, ਉਸ ਅਨੁਸਾਰ ਫਿਰ ਵਿਵਹਾਰ ਕਰਨਾ, Guru ਵਿੱਚ ਸਮਾਉਣਾ, Guru ਵਿੱਚ ਲੀਨ ਹੋਣਾ, Guru ਬਾਰੇ ਜਾਣਕਾਰੀ ਰੱਖਣਾ, ਜਾਣਨਾ, ਇਹ ਇੱਕ ਸਾਡੀ ਸ਼ਰਧਾ ਦਾ, ਸਾਡੀ ਭਾਵਨਾ ਦਾ ਪੱਖ ਆ ਕਿ Sikh ਦੇ ਮਨ ਵਿੱਚ ਵੀ ਇਹ ਐਸੀ ਭਾਵਨਾ ਪੈਦਾ ਹੋਣੀ ਸੁਭਾਵਿਕ ਆ ਕਿ ਉਹ Guru ਸਾਹਿਬਾਨ ਬਾਰੇ ਜਾਣੇ ਕਿ Guru ਸਾਹਿਬਾਨ ਉਹਨਾਂ ਦਾ ਪ੍ਰਕਾਸ਼ ਕਿੱਥੇ ਹੋਇਆ, ਕਿੱਥੇ ਜੋਤੀ ਜੋਤ ਸਮਾਏ, ਜਾਂ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਘਟਨਾਵਾਂ।
ਹਾਂਜੀ, ਲੀਨ ਹੋਣਾ ਇਹ ਹੈ। ਠੀਕ ਠੀਕ
ਪਰ ਅਸੀਂ ਕਿੰਨੀਆਂ ਵੀ Guru ਸਾਹਿਬਾਨ ਬਾਰੇ ਇਹੋ ਜਿਹੀ ਜਾਣਕਾਰੀ ਇਕੱਠੀ ਕਰ ਲਈਏ, ਸਾਨੂੰ ਇੱਕ ਇੱਕ ਗੱਲ ਦਾ ਪਤਾ ਹੋਵੇ ਕਿ ਮਹਾਰਾਜ ਕਿਹੜੇ ਦਿਨ, ਕਿਹੜੇ ਸਮੇਂ, ਕਿਸ ਥਾਂ, ਕਿਹਨਾਂ ਦੇ ਘਰ ਉਹਨਾਂ ਦਾ ਜਨਮ ਹੋਇਆ ਜਾਂ ਕਿੱਥੇ ਉਹ ਵਿਚਰੇ, ਪਰ ਜੇਕਰ ਸਾਨੂੰ Guru ਦੀ ਮੱਤ ਅਸੀਂ ਨਹੀਂ ਲਈ ਤਾਂ ਅਸੀਂ Guru ਵਿੱਚ ਨਹੀਂ ਸਮਾ ਸਕਾਂਗੇ। ਇਸ ਲਈ ਇਹ ਪੱਖ ਵੀ ਜਿਹੜਾ ਇਹ ਧਿਆਨ ਵਿੱਚ ਰੱਖਣ ਦੀ ਲੋੜ ਆ। ਜਿਹੜਾ ਮਕਸਦ ਆ Guru ਦੀ ਪ੍ਰਸੰਨਤਾ ਦਾ, ਉਹ Guru ਵਿੱਚ ਸਮਾਉਣ ਦਾ।
ਠੀਕ
ਤੋ ਜਿਹੜਾ ਦੂਜਾ ਪੱਖ ਆ, ਭਾਵੇਂ ਉਹਦੀ ਵੀ ਜ਼ਰੂਰਤ ਆ, ਸਾਡਾ ਉਹ ਸ਼ਰਧਾ ਨਾਲ ਜੁੜਿਆ, ਭਾਵਨਾ ਨਾਲ ਜੁੜਿਆ ਪੱਖ ਆ ਕਿ Sikh ਦੀ ਐਸੀ ਲੋਚਾ ਹੋਣਾ ਸੁਭਾਵਿਕ ਆ, ਪਰ ਜੇਕਰ ਇੱਥੇ ਹੀ ਰੁਕ ਗਏ, ਇਹਨੂੰ ਹੀ ਸਭ ਕੁਝ ਸਮਝ ਲਿਆ, ਤਾਂ ਫਿਰ ਅਸੀਂ ਉਹ ਜੋ Guru ਦੇ ਉਪਦੇਸ਼ ਨੂੰ ਮੰਨ ਕੇ ਜੋ ਫਲ ਮਿਲਦਾ, ਜੋ ਪ੍ਰਾਪਤੀ ਆ, ਉਸ ਤੋਂ ਅਸੀਂ ਵਾਂਝੇ ਰਹਿ ਜਾਵਾਂਗੇ। ਤੋ ਇਸ ਲਈ Guru ਸਾਹਿਬ ਨੇ ਅਗਲੀ ਤੁਕ ਵਿੱਚ ਹੋਰ ਸਪਸ਼ਟ ਕੀਤਾ ਹੋਇਆ ਕਿ Guru ਦੀ ਮੱਤ ਲੈਣ ਤੋਂ ਭਾਵ, Guru ਚ ਸਮਾਉਣ ਤੋਂ ਕੀ ਭਾਵ ਉਹ ਲੈ ਰਹੇ ਆ। ਤੇ ਇਸ ਲਈ ਅਗਲੀ ਪੰਕਤੀ ਵਿੱਚ ਕਹਿੰਦੇ ਆ ਕਿ ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਕਿ Guru ਦੀ ਬਾਣੀ ਨੂੰ, Guru ਦੇ ਉਪਦੇਸ਼ ਨੂੰ, Guru ਕੇ ਸ਼ਬਦ ਨੂੰ ਜਿਨ੍ਹਾਂ ਨੇ ਕਿ ਰਸਮੀ ਤੌਰ ਤੇ ਪੜ੍ਹਿਆ, ਸੁਣਿਆ, ਵਿਚਾਰਿਆ ਨਹੀਂ, ਇਹ ਉਸਦਾ ਇੱਕ ਹਿੱਸਾ ਪ੍ਰਕਿਰਿਆ ਦਾ, ਪਰ ਕੇਵਲ ਪੜ੍ਹ ਸੁਣ ਵਿਚਾਰ ਤੱਕ ਹੀ ਸੀਮਤ ਰੱਖੀਏ ਔਰ ਜੋ ਕੁਝ ਉਸ ਵਿੱਚ ਆਖਿਆ ਗਿਆ ਉਹਨੂੰ ਨਾ ਵਿਚਾਰੀਏ, ਉਹਨੂੰ ਆਪਣੇ ਹਿਰਦੇ ਵਿੱਚ ਥਾਂ ਨਾ ਦੇਈਏ, ਤਾਂ ਸਾਡਾ ਇਹ ਪੜ੍ਹਿਆ, ਸੁਣਿਆ, ਵਿਚਾਰਿਆ ਜਿਹੜਾ ਉਹ ਓਨਾ ਕਾਰਗਰ ਨਹੀਂ ਹੋਊਗਾ। ਅਸੀਂ Guru ਵਿੱਚ ਨਹੀਂ ਸਮਾ ਸਕਾਂਗੇ, Guru ਦੀ ਪ੍ਰਸੰਨਤਾ ਨੂੰ ਹਾਸਲ ਨਹੀਂ ਕਰ ਸਕਾਂਗੇ। ਤੋ ਇਸ ਲਈ ਇਹ ਉਸ ਪ੍ਰਕਿਰਿਆ ਦਾ ਮੁੱਢਲਾ ਹਿੱਸਾ ਕਹਿ ਸਕਦੇ ਹਾਂ, ਪਰ ਇਹ ਮੰਜ਼ਿਲ ਨਹੀਂ।
ਹੂੰ ਬੰਦ
ਮੰਜ਼ਿਲ ਲਈ ਸਾਨੂੰ ਅਗਲੇਰਾ ਕਦਮ ਪੁੱਟਣ ਦੀ ਜ਼ਰੂਰਤ ਆ। ਇਹਦੀ ਆਪਣੀ ਇੱਕ ਮਹੱਤਤਾ, ਜ਼ਰੂਰਤ ਆ, ਲੋੜ ਆ,
ਨੈਚੁਰਲੀ ਇਨਫੋਰਮੇਸ਼ਨ ਆ।
ਪਰ ਸਾਨੂੰ ਜਿਹੜਾ ਅਗਲਾ ਜਿਹੜਾ ਕਦਮ ਪੁੱਟਣਾ ਉਹ ਜ਼ਰੂਰੀ ਆ।
ਹਾਂਜੀ, ਉਹ ਜ਼ਿਆਦਾ ਜ਼ਰੂਰੀ।
ਇਸ ਲਈ ਆਖਿਆ ਕਿ ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ, ਕਿ ਉਹਦੇ ਅੰਦਰ ਹੀ ਇਹ ਬਦਲਾਅ ਆਊਗਾ, ਤਬਦੀਲੀ ਆਊਗੀ। ਜਿਹੜੀ ਤਬਦੀਲੀ ਆ ਉਹ ਕੇਵਲ ਨਮਸਕਾਰ ਕਰਨ ਨਾਲ ਜਾਂ ਜਿਹੜਾ ਬਾਹਰਲਾ ਸਤਿਕਾਰ ਦਾ ਪੱਖ ਆ, ਜਿਹਦੀ ਆਪਣੀ ਇੱਕ ਜ਼ਰੂਰਤ ਆ, ਪਰ ਉਹ ਜਿਹਦੇ ਲਈ ਕਰਨਾ ਉਹ ਇਹਦੇ ਨਾਲੋਂ ਵੀ ਜ਼ਿਆਦਾ ਮਹੱਤਵਪੂਰਨ ਆ। ਤੋ ਆਮ ਤੌਰ ਤੇ ਕੀ ਹੁੰਦਾ ਕਿ ਖਾਸ ਤੌਰ ਤੇ ਜਿਹੜੇ ਆਰਗੇਨਾਈਜ਼ ਧਰਮ ਆ, ਉਹਨਾਂ ਵਿੱਚ ਜਿਹੜਾ ਬਾਹਰਲਾ ਪੱਖ ਆ ਉਹ ਭਾਰੂ ਹੋ ਜਾਂਦਾ, ਜਿਹਦੇ ਕਰਕੇ ਉਹਦੀ ਜ਼ਰੂਰਤ ਹੁੰਦੀ ਆ, ਲੋੜ ਹੁੰਦੀ ਆ, ਉਹ ਪਿੱਛੇ ਰਹਿ ਜਾਂਦਾ, ਉਹਨੂੰ ਗੌਣ ਸਮਝਿਆ ਜਾਂਦਾ। ਉਹ ਜਿਹੜੀ ਪ੍ਰਾਥਮਿਕਤਾ ਉਹ ਜਿਹੜੀ ਆ ਉਹ ਬਾਹਰਲੇ ਪੱਖ ਨੂੰ ਦਿੱਤੀ ਜਾਂਦੀ ਹੈ। ਉਹ ਸਾਡੇ ਵਿੱਚ ਆਮ ਇਹ ਵਰਤਾਰਾ ਵਰਤ ਰਹੇ ਆ।
ਹਾਂ, ਪ੍ਰਚਲਿਤ ਆ।
ਤੇ ਇਸ ਲਈ Guru ਸਾਹਿਬ ਕਹਿ ਰਹੇ ਆ ਕਿ ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ, ਉਹਦੇ ਅੰਦਰ ਹੀ ਸਹੀ ਅਰਥਾਂ ਵਿੱਚ ਇਹ ਨਾਮ ਜਿਹੜਾ ਹਰੀ ਨਾਮ ਵਸੂਗਾ। ਭਾਵੇਂ ਜਿਹੜੇ ਗੁਣ ਜਿਹੜੇ ਆ ਸਹੀ ਅਰਥਾਂ ਵਿੱਚ ਤਾਂ ਹੀ ਵਸੇ, ਉਹ ਫਲਦਾਇਕ ਆ, ਫਲੀਭੂਤ ਆ, ਪ੍ਰਫੁੱਲਤ ਹੋਣਗੇ ਕਿ ਜੇਕਰ ਉਹਨੇ ਇਹ ਕਦਮ ਪੁੱਟਿਆ। ਇਹ ਰਹਾਉ ਦੀਆਂ ਪੰਕਤੀਆਂ। ਹੁਣ ਇਹਨਾਂ ਰਹਾਉ ਦੀਆਂ ਪੰਕਤੀਆਂ ਦੇ ਦੁਆਲੇ ਇਹ ਜਿਹੜਾ ਸ਼ਬਦ ਆ ਇਹਦੇ ਚਾਰ ਬੰਦ ਆ।
ਠੀਕ।
ਚੌਹਾਂ ਬੰਦਾਂ ਵਿੱਚ ਉਹਦੀ ਹੁਣ ਜਿਹੜੀ ਆ ਉਹ ਵਿਆਖਿਆ ਵਿਸਤਾਰ ਆ।
ਵਿਆਖਿਆ।
ਤੋ ਸ਼ਬਦ ਦੇ ਸ਼ੁਰੂ ਵਿੱਚ ਫਰਮਾਇਆ ਕਿ ਪੂਰਾ ਥਾਟ ਬਣਾਇਆ ਪੂਰਾ ਵੇਖੋ ਏਕ ਸਮਾਨਾ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ ਮਦ ਕੋ ਧਰੋ ਗੁਮਾਨਾ।
ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਵਿੱਚ ਜੋ ਅਰਥ ਇਹਦੇ ਦਿੱਤੇ ਹੋਏ ਆ, ਭਾਵ ਅਰਥ ਸਮਝਾਇਆ ਆ, ਅਸੀਂ ਉਹਨੂੰ ਹੀ ਮੁੱਖ ਰੱਖ ਰਹੇ ਹਾਂ ਮੁੱਖ ਰੂਪ ਵਿੱਚ।
ਠੀਕ ਹੈ ਜੀ।
ਤੋ ਇਹਦੇ ਵਿੱਚ ਉਹਨਾਂ ਨੇ ਜੋ ਇਹਦਾ ਭਾਵ ਲਿਆ ਹੋਇਆ ਕਿ ਦੇਖੋ ਉਸ ਪ੍ਰਭੂ ਨੇ, ਮਾਲਕ ਨੇ ਇੱਕ ਜਿਹੜਾ ਨਿਯਮ ਬਣਾ ਦਿੱਤਾ ਹੋਇਆ ਜਾਂ ਉਹਦਾ ਇੱਕ ਹੁਕਮ ਆ, ਵਿਧਾਨ ਆ ਕਿ ਸਤਿਗੁਰੂ ਜੀ ਦੀ ਜਿਹੜੀ ਸ਼ਰਨ ਆ ਉਹਦੇ ਵਿੱਚ ਪੈ ਕੇ ਹੀ ਹਰ ਨਾਮ ਜਪਣ ਦੀ ਇਹ ਜਿਹੜੀ ਵਿਧੀ ਆ, ਇਹ ਜਿਹੜੀ ਉੱਤਮ ਜੁਗਤੀ ਆ, ਉਹਨੇ ਬਣਾਈ ਆ, ਜਿਹੜੀ ਕਿ ਹਰ ਸਮੇਂ ਇੱਕੋ ਜਿਹੀ ਰਹਿੰਦੀ ਆ। ਜਿਹੜੇ ਸਮੇਂ ਨਾਲ ਸਮੇਂ ਨੂੰ ਕੋਈ ਨਾ ਦੇਵੋ, ਭਾਵੇਂ ਸਤਯੁਗ ਕਹਿ ਲਵੋ, ਤ੍ਰੇਤਾ ਕਹਿ ਲਵੋ, ਦੁਆਪਰ ਕਹਿ ਲਵੋ, ਕਲਯੁਗ ਕਹਿ ਲਵੋ, ਪਰ ਜਿਹੜੀ ਰੱਬ ਨਾਲ ਜਾਂ ਸਚਿਆਰ ਬਣਨ ਦੀ ਜੁਗਤੀ ਆ, ਉਹ ਜੁਗਤੀ ਇਹੀ ਸੀ, ਹੈ ਅਤੇ ਰਹੂਗੀ।
ਹਾਂਜੀ,
ਤੋ ਇੱਥੇ ਜ਼ਿਕਰ ਕਰ ਰਿਹਾ ਜਦੋਂ ਕਿ ਪੂਰਾ ਥਾਟ ਬਣਾਇਆ ਪੂਰਾ, ਵੇਖੋ ਇੱਕ ਸਮਾਨਾ, ਕਿ ਜੋ ਹਰੇਕ ਯੁੱਗ ਵਿੱਚ ਇੱਕੋ ਜਿਹੀ ਚੱਲੀ ਆ ਰਹੀ ਆ। ਇੱਥੇ ਜੋ ਪ੍ਰਚਲਿਤ ਵਿਚਾਰ ਆ ਪੁਰਾਣਾ ਦਾ ਕਿ ਵੱਖੋ ਵੱਖਰਾ ਜਿਹੜਾ ਧਰਮ ਸੀ ਉਹਨੂੰ ਖੰਡਨ ਕੀਤਾ ਹੋਇਆ, ਉਹਨੂੰ ਕੰਡੈਮ ਕੀਤਾ ਹੋਇਆ ਕਿ ਨਹੀਂ, ਸਚਿਆਰ ਬਣਨ ਦੀ ਜਾਂ ਮਨੁੱਖ ਦੀ ਮੁੱਖ ਰੂਪ ਵਿੱਚ ਆਖੀਏ ਜੋ ਡਿਊਟੀ ਆ, ਜੋ ਫਰਜ਼ ਆ, ਜਿਹੜਾ ਇਨਸਾਨੀਅਤ ਨਾਲ ਸੰਬੰਧਿਤ ਆ, ਜੁੜਿਆ ਹੋਇਆ, ਜਿਸ ਤੋਂ ਬਿਨਾਂ ਮਨੁੱਖ ਸਹੀ ਅਰਥਾਂ ਵਿੱਚ ਇਨਸਾਨ ਅਖਵਾਉਣ ਦਾ ਹੱਕ ਖੋ ਬਹਿੰਦਾ, ਉਹ ਇੱਕੋ ਜਿਹਾ ਸੀ। ਤੋ ਆਖਿਆ ਵੇਖੋ ਏਕ ਸਮਾਨਾ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਦ ਕੋ ਧਰੋ ਗੁਮਾਨਾ। ਕਿ ਮਤਾਂ ਕੋਈ ਮਨੁੱਖ ਜਿਹੜਾ ਕਿ ਇਸ ਦਾ ਮਾਣ ਕਰੇ ਕਿ ਮੈਂ ਤਾਂ ਆ ਜਿਹੜੇ ਕਿਥੇ ਮਿਲੇ ਜਿਹੜੇ ਮਿਥੇ ਹੋਏ ਧਰਮ ਕਰਮ ਆ, ਕਰਮ ਕਾਂਡ ਆ, ਇਹ ਮੈਂ ਕਰ ਲਏ ਆ, ਔਰ ਕਰਕੇ ਉਹ ਆਪਣੇ ਜੀਵਨ ਵਿੱਚ ਕੋਈ ਤਬਦੀਲੀ ਨਾ ਲਿਆਵੇ, ਪਰਿਵਰਤਨ ਨਾ ਲਿਆਵੇ, ਔਰ ਇਹ ਸਮਝ ਲਵੇ ਕਿ ਮੈਂ ਤਾਂ ਅੱਜ ਉਹ ਧਰਮ ਦੱਸਿਆ ਹੋਇਆ ਸੀ ਕਿ ਸਾਡੀ ਆਹ ਡਿਊਟੀ ਆ, ਫਰਜ਼ ਆ, ਮੈਂ ਤਾਂ ਉਹ ਕਰ ਲਿਆ, ਔਰ ਇਸੇ ਹੰਕਾਰ ਵਿੱਚ ਹੀ ਉਹ ਫੁੰਕਾਰੇ ਮਾਰਨ ਲੱਗ ਪਵੇ।
ਗੁਮਾਨ ਹੈ।
ਤੋ ਇੱਥੇ ਬਾਣੀ ਬੜੇ ਸਪਸ਼ਟ ਰੂਪ ਵਿੱਚ ਆਖੀ ਆ, ਆਖ ਰਹੀ ਆ ਕਿ ਇਸ ਤਰ੍ਹਾਂ ਦਾ ਕੋਈ ਮਾਣ ਮਤਾਂ ਕੋਈ ਮਾਣ ਕਰ ਬਵੇ, ਕਿਉਂਕਿ ਇਸ ਸੰਸਾਰ ਵਿੱਚ ਜਿਹੜੀ ਇੱਜ਼ਤ ਆ ਸਹੀ ਅਰਥਾਂ ਵਿੱਚ ਉਹ ਪ੍ਰਭੂ ਦੇ ਨਾਮ ਵਿੱਚ ਜੁੜਿਆਂ ਹੀ ਮਿਲਦੀ ਆ। ਪਰ ਵਿਕਾਰਾਂ ਤੋਂ ਜਿਹੜਾ ਖਹਿੜਾ ਮਨੁੱਖ ਦਾ, ਉਹ ਕੇਵਲ ਇਸ ਜੁਗਤੀ ਨੂੰ ਅਪਣਾਇਆਂ ਹੀ ਛੁੱਟਦਾ। ਸਮਾਂ ਭਾਵੇਂ ਕੋਈ ਹੋਵੇ, ਚਾਹੇ ਉਹਨੂੰ ਸਤਯੁਗ ਕਹਿ ਲਵੋ, ਸਤਯੁਗ ਵਿੱਚ ਵੀ ਜਿਹੜਾ ਕੋਈ ਸਚਿਆਰ ਮਨੁੱਖ ਬਣਿਆ, ਜਿਹਨੇ ਵਿਕਾਰਾਂ ਤੋਂ ਰਹਿਤ ਹੋ ਕੇ ਸਵੱਛਤਾ ਨਿਰਮਲਤਾ ਦੀ ਜ਼ਿੰਦਗੀ ਜੀਵੀ, ਤਾਂ ਉਸ ਨੇ ਵੀ ਇਹ ਰਾਹ ਅਪਣਾ ਕੇ, ਇਹ ਜੁਗਤੀ ਅਪਣਾ ਕੇ ਹੀ ਉਹ ਇਹ ਜਿਉ ਸਕਿਆ।
ਠੀਕ
ਹੁਣ ਵੀ ਇਹੀ ਜੁਗਤੀ ਅਪਣਾਇਆ ਹੀ ਛੁਟਕਾਰਾ ਹੋਊਗਾ ਅਤੇ ਆਉਣ ਵਾਲੇ ਸਮੇਂ ਵੀ ਇਹੀ ਜੁਗਤੀ ਆ।
ਇਹਦੇ ਵਿੱਚ ਕੋਈ ਤਬਦੀਲੀ ਨਹੀਂ ਹੁੰਦੀ, ਪਰਿਵਰਤਨ ਨਹੀਂ ਹੁੰਦੀ, ਤਾਂ ਪਰਿਵਰਤਨ ਨਹੀਂ ਹੁੰਦਾ।
ਠੀਕ।
ਇਸ ਲਈ ਆਖਿਆ ਇਸ ਪ੍ਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਜਿਹਨੂੰ ਵੀ ਵਡਿਆਈ ਮਿਲੀ ਆ ਜਾਂ ਮਿਲੂਗੀ, ਉਹ ਕੇਵਲ ਇਸ ਰਾਹ ਨੂੰ ਅਪਣਾਉਣ ਵਾਲਿਆਂ ਨੂੰ ਹੀ ਮਿਲੂਗੀ। ਹੁਣ ਅਗਲੇ ਜਿਹੜਾ ਦੂਜਾ ਪਦਾ, ਜਿਹਦੇ ਵਿੱਚ ਆਖਿਆ ਕਿ ਚੌਹਾਂ ਜੁਗਾਂ ਕਾ ਹੁਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ।
ਹੂੰ
ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ, ਕਲ ਮੈਂ ਕੀਤ ਹਰ ਨਾਮਾ। ਕਿ ਇਹ ਜਿਹੜੀ ਸਮਝ ਆ ਕਿ ਸਾਨੂੰ ਭਾਵੇਂ ਕੋਈ ਵੀ ਸਮਾਂ, ਪਰ ਸਚਿਆਰ ਬਣਨ ਦੀ ਜੁਗਤੀ ਕੇਵਲ ਇਹੀ ਆ, ਵਿਕਾਰਾਂ ਤੋਂ ਰਹਿਤ ਹੋਣ ਦਾ, ਮੁਕਤ ਹੋਣ ਦਾ, ਛੁਟਕਾਰਾ ਪਾਉਣ ਦਾ ਢੰਗ ਇਹੀ ਆ। ਆਪਣਾ ਆਪ ਮਾਰਨਾ ਪਊਗਾ, ਆਪਣੀਆਂ ਖਾਹਿਸ਼ਾਂ ਤੋਂ, ਮੰਦ ਖਾਹਿਸ਼ਾਂ ਤੋਂ ਆਪਣੇ ਆਪ ਨੂੰ ਉੱਪਰ ਉਠਾਉਣਾ ਪਊਗਾ।
ਠੀਕ।
ਇਹ Guru ਦੀ ਸ਼ਰਨ ਵਿੱਚ ਪਏ ਆ, ਭਾਵ Guru ਦੀ ਮੱਤ ਲਿਆ। ਉਹ ਜੋ ਆਖਿਆ ਨਾ ਰਹਾਉ ਦੀ ਪੰਕਤੀ ਵਿੱਚ ਕਿ ਸਤਿਗੁਰੂ ਕੀ ਜਿਸ ਨੂੰ ਮਤ ਆਵੈ, ਤੋ ਜਿਸ ਨੂੰ ਮਤ ਆ, ਜਿਸ ਨੇ ਮਤ ਲੈ ਲਈ, Guru ਦੀ ਸਿੱਖਿਆ ਜਿਹੜੀ ਆ ਉਹ ਸਮਝ ਲਈ, ਉਹਨੂੰ ਇਹਨਾਂ ਯੁੱਗਾਂ ਬਾਰੇ ਕੋਈ ਭਰਮ ਨਹੀਂ ਰਿਹਾ।
ਹੂੰ ਰਿਹਾ, ਠੀਕ।
ਕਿ ਜੋ ਆਮ ਪ੍ਰਚਲਿਤ ਸੀ ਯੁੱਗਾਂ ਬਾਰੇ ਕਿਹਾ ਜਾਂਦਾ ਸੀ, ਹੁਣ ਉਹਨੂੰ ਸਮਝ ਆ ਗਈ ਕਿ ਨਹੀਂ, ਜਿਨ੍ਹਾਂ ਮਨੁੱਖਾਂ ਨੇ ਕੁਝ ਪ੍ਰਾਪਤ ਕੀਤਾ, ਜਿਨ੍ਹਾਂ ਨੂੰ ਵੀ ਇਹ ਨਾਮ ਖਜ਼ਾਨਾ ਮਿਲਿਆ, ਤਾਂ ਉਹ Guru ਦੀ ਸ਼ਰਨ ਪੈ ਕੇ ਪ੍ਰਭੂ ਦੇ ਨਾਮ ਨੂੰ ਸਿਮਰਿਆਂ ਹੀ ਮਿਲਿਆ। ਇਸ ਲਈ ਉਹਨਾਂ ਦੇ ਮਨ ਵਿੱਚ ਕੋਈ ਸੰਸਾ ਨਹੀਂ, ਕੋਈ ਭਰਮ ਨਹੀਂ। ਹਾਂ, ਜਤ ਸਜ ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ, ਕਲ ਮੈਂ ਕੀਤ ਹਰ ਨਾਮਾ।
ਹੂੰ
ਇਹ ਜਿਹੜੀ ਸੋਚ ਆ, ਜਿਵੇਂ ਆਪਾਂ ਪਹਿਲੇ ਐਪੀਸੋਡ ਜਿਹੜੇ ਕਰ ਆਏ ਆ, ਉਹਨਾਂ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਕਿ ਜਿਹੜੇ ਪੁਰਾਣ ਆ ਜਾਂ ਰਮਾਇਣ, ਮਹਾਭਾਰਤ, ਇਹਨਾਂ ਗ੍ਰੰਥਾਂ ਵਿੱਚ ਇਹਦਾ ਵਿਸਥਾਰ ਸਹਿਤ ਜ਼ਿਕਰ ਕੀਤਾ ਹੋਇਆ ਕਿ ਕਿਸ ਤਰ੍ਹਾਂ ਯੁੱਗਾਂ ਦਾ, ਫਲਾਣੇ ਯੁੱਗ ਦਾ ਆਹ ਧਰਮ ਸੀ, ਫਲਾਣੇ ਯੁੱਗ ਦਾ ਆਹ ਧਰਮ ਆ, ਕਲਯੁੱਗ ਦਾ ਆਹ ਧਰਮ ਆ।
ਉਹਨਾਂ ਵਿੱਚ ਵੀ, ਹਾਂਜੀ।
ਇੱਥੇ ਵੀ Guru ਸਾਹਿਬ ਇਸ ਗੱਲ ਦਾ ਹੀ ਜ਼ਿਕਰ ਕਰ ਰਹੇ ਆ ਕਿ ਇਹ ਜਿਹੜੀ ਮੱਤ ਆ, ਇਹ Guru ਦੀ ਮੱਤ ਨਹੀਂ। ਜਿਹੜਾ Guru ਦੀ ਮੱਤ ਲਈ ਉਹਨੂੰ ਸਮਝ ਆ ਜਾਊ ਕਿ ਇਹ ਜਿਹੜੀ ਸੋਚ ਆ ਕਿ ਸਮੇਂ ਨਾਲ ਜਿਹੜਾ ਉਹ ਸਚਿਆਰ ਬਣਨ ਦਾ ਢੰਗ ਬਦਲ ਜਾਂਦਾ, ਇਹ ਉਹਨਾਂ ਪੁਰਾਣਾ ਆਦਿ ਦੀ ਧਾਰਨਾ, ਉਹਨੂੰ ਇਸ ਗੱਲ ਵੀ ਕੋਈ ਸੰਸਾ ਨਹੀਂ ਰਹਿੰਦਾ, ਭਰਮ ਨਹੀਂ ਰਹਿੰਦਾ ਕਿ ਇਹ ਉਹਨਾਂ ਦੀ ਮੱਤ ਆ, ਉਹਨਾਂ ਦੀ ਧਾਰਨਾ।
ਠੀਕ।
ਜੋ ਕਲ ਮੈਂ ਕੀਤ ਹਰ ਨਾਮਾ, ਆਪਾਂ ਜਿਹੜਾ ਇਸ ਤੋਂ ਪਹਿਲਾ ਐਪੀਸੋਡ ਸੀ ਉਹਦੇ ਵਿੱਚ ਥੋੜਾ ਵਿਸਤਾਰ ਨਾਲ ਜ਼ਿਕਰ ਕੀਤਾ ਸੀਗਾ ਕਿ ਜਿਹੜੀ ਆਖਿਆ ਕਿ ਕੀਤ ਹਰਨਾਮਾ, ਭਾਵੇਂ ਦਰਪਣ ਵੀ ਜਿਹੜੇ ਅਰਥ ਜਿਹੜੇ ਕੀਤੇ ਆ ਉਹ ਇਹ ਕੀਤੇ ਹੋਏ ਆ ਕਿ Guru Nanak ਸਾਹਿਬ ਨੇ ਆਖਿਆ ਕਿ ਜਿਹੜੀ ਕੀਰਤੀ ਆ ਪ੍ਰਭੂ ਦੀ ਸਿਮਰਨ ਆ, ਉਹ ਜਿਹੜਾ ਸਿਫਤ ਸਲਾਹੀ ਪ੍ਰਭੂ ਦਾ ਸਿਮਰਨ ਅਸਲ ਧਰਮ ਆ।
ਉਹਦੇ 'ਚ ਵੀ ਆਇਆ ਸੀ, ਹਾਂਜੀ।
ਪਰ ਜਿਹੜੀ ਆ ਪੁਰਾਣਾਂ ਵਿੱਚ ਵੀ ਇਵਨ ਜੋ ਦੱਸਿਆ ਗਿਆ ਕਲਯੁੱਗ ਦਾ, ਤੇ ਉਹਨਾਂ ਨੇ ਹਰਿ ਨਾਮ ਦਾ ਕੀਰਤਨ ਦੀ ਜਿਹੜੀ ਮਹਿਮਾ ਗੁਣਗਾਨ ਕੀਤਾ ਹੋਇਆ, ਭਾਵੇਂ ਵੱਖੋ ਵੱਖਰੇ ਉਹਨਾਂ ਦੇ ਵਿਚਾਰ ਆ, ਪਰ ਇੱਕ ਮਤ ਇਹ ਵੀ ਆ ਕਿ ਕਲਯੁੱਗ ਦਾ ਜਿਹੜਾ ਧਰਮ ਆ ਉਹ ਕੀਰਤਨ ਆ, ਉਹ ਮਹਿਮਾ ਉਹਦੀ।
ਹਾਂਜੀ, ਠੀਕ,
ਹਾਂ, ਆਪਾਂ ਜ਼ਿਕਰ ਕੀਤਾ ਪਿੱਛੇ ਕਰ ਆਏ ਆ ਕਿ ਮਹਿਮਾ ਕਿਹਦੀ, ਉਹਨਾਂ ਦਾ ਜਿਹੜਾ ਭਾਵ ਆ, ਆਪਾਂ Gurbani ਸਮਝਣ ਦੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਦਾ ਭਾਵ ਸ੍ਰੀ ਰਾਮਚੰਦਰ ਜੀ ਦੇ ਨਾਮ ਤੋਂ ਆ, ਮੂਰਤੀ ਪੂਜਾ ਤੋਂ ਆ, ਅਵਤਾਰਵਾਦ ਤੋਂ ਆ। ਤੋ ਇੱਥੇ ਜਿਹੜਾ ਇਹ ਕਲੀਅਰ ਕੱਟ ਜਿਹੜਾ ਦੱਸਿਆ ਹੈ ਕਿ ਇਹ ਉਹਨਾਂ ਦਾ ਮਤ ਆ, ਉਹਨਾਂ ਦੀ ਧਾਰਨਾ। ਇਸ ਲਈ ਅੱਗੇ ਜਿਹੜਾ ਹੋਰ ਸਪਸ਼ਟ ਕੀਤਾ ਆ, ਜਿਹੜਾ Guru ਸਾਹਿਬ ਜਦੋਂ ਅਗਲੀ ਪੰਕਤੀ ਵੀ ਕਹਿੰਦੇ ਆ ਕਿ ਜੁਗ ਜੁਗ ਆਪੋ ਆਪਣਾ ਧਰਮ ਹੈ, ਸੋ ਦੇਖੋ ਵੇਦ ਪੁਰਾਣਾ।
ਹਾਂ,
ਕਿ ਇਹ ਜਿਹੜੀ ਧਾਰਨਾ ਕਿ ਸਤਯੁਗ ਦਾ ਇਹ ਧਰਮ ਸੀਗਾ, ਤ੍ਰੇਤੇ ਦਾ ਧਰਮ ਆ, ਦੁਆਪਰ ਦਾ ਧਰਮ ਆ, ਕਲਯੁਗ ਦਾ ਧਰਮ ਆ, ਇਹ ਧਾਰਨਾ ਇਹ ਮਨੌਤ ਪੁਰਾਣਾਂ ਦੀ ਆ। ਇਸ ਲਈ ਉਹਨਾਂ ਤੋਂ ਫੋਲ ਕੇ ਵਿਚਾਰ ਕੇ ਵੇਖ ਲਵੋ ਕਿ ਉਹਨਾਂ ਵਿੱਚ ਇਹ ਜਿਹੜੀ ਗੱਲ ਆ ਉਹ ਦ੍ਰਿੜ ਕਰਵਾਈ ਹੋਈ ਆ ਕਿ ਕਿਸ ਤਰ੍ਹਾਂ ਨਾਲ ਹਰ ਯੁੱਗ ਦਾ ਜਿਹੜਾ ਉਹ ਧਰਮ ਜਿਹੜਾ ਉਹ ਵੱਖੋ ਵੱਖਰਾ ਰਿਹਾ, ਤੋ ਹਰ ਯੁੱਗ ਵਿੱਚ ਉਹਦੀ ਹਾ ਹੀ ਗੁਣਗਾਨ ਕੀਤੇ ਆ, ਉਹਨੂੰ ਹੀ ਅਪਣਾਇਆ।
ਠੀਕ
ਮਨੁੱਖ ਸਹੀ ਅਰਥਾਂ ਵਿੱਚ ਸਚਿਆਰ ਬਣਦਾ ਸੀਗਾ, ਉਹ ਰੱਬ ਨਾਲ ਜੁੜਨ ਵਿੱਚ ਉਹ ਕਾਮਯਾਬ ਹੁੰਦਾ ਸੀ, ਉਹਨੂੰ ਸਫਲਤਾ ਮਿਲਦੀ ਸੀ।
ਠੀਕ ਹੈ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਮੈਂ ਐਡ ਕਰਨਾ ਚਾਹੁੰਦਾ ਕਿ ਬਿਲਕੁਲ ਪਹਿਲੀ ਚੀਜ਼ ਤਾਂ ਜਤ, ਸਟ੍ਰੈਸ ਕਰਕੇ ਫਿਰ ਤੋਂ ਆਉਣਾ ਪਿਆ, ਜਤ, ਸੰਜਮ ਤੇ ਤੀਰਥ, ਇਹ ਤਿੰਨ ਯੁੱਗਾਂ ਲਈ ਇਹ ਡਿਊਟੀਆਂ ਹੋਣ ਕਰਕੇ ਜਾਂ ਪ੍ਰੀਡੋਮੀਨੈਂਟਲੀ ਡਿਊਟੀਆਂ ਹੋਣ ਕਰਕੇ ਇਹਨਾਂ ਨੂੰ ਯੁੱਗਾਂ ਦੇ ਵਿੱਚ ਉਸ ਟਾਈਪ ਨਾਲ ਗਿਣਿਆ ਗਿਆ।
ਤੇ ਇੱਥੇ ਜੀ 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 ਜੀ
ਤੇ ਚੌਥਾ ਜਿਹੜਾ ਤੁਸੀਂ ਹੁਣ ਕਲਯੁੱਗ ਦਾ ਜ਼ਿਕਰ ਕਰਤਾ, ਕੀਰਤਨ ਵਾਲੀ ਗੱਲ।
ਜੀ ਜੀ
ਹੁਣ ਫਿਰ ਤੋਂ ਅਸੀਂ ਕਰ ਰਹੇ ਹਾਂ ਸਟ੍ਰੈਸ ਕਿ ਇਹ ਜਿਹੜੇ ਆਰਗੇਨਾਈਜ਼ ਧਰਮ ਹੈ, ਇਹ ਲਾਈਨ, ਇਹ ਪੰਕਤੀ ਉਹਨਾਂ ਵੱਲ ਇਸ਼ਾਰਾ ਨਹੀਂ ਕਰਦੀ। So please word by word ਇਹਨੂੰ ਇਸ ਤਰੀਕੇ ਨਾਲ ਨਾ ਕੰਸੀਡਰ ਕਰਨਾ ਕਿ ਇਹ ਧਰਮ ਹਿੰਦੂਇਜ਼ਮ ਜਾਂ ਇਸਲਾਮ ਜਾਂ ਕਿਸੇ ਹੋਰ ਨਾਲ ਰਿਲੇਟ ਕਰਦੀ ਹੈ, ਕਿਉਂਕਿ ਉਹ ਜਿਹੜੇ ਆ ਫੇਥਸ ਹੈਗੇ ਆ ਉਹ ਇੱਕ ਆਰਗੇਨਾਈਜ਼ਡ ਫੇਥਸ ਬਣੇ ਹੋਏ ਆ, ਸੋ ਉਹਦੇ ਨਾਲ ਇਹਦਾ ਕੋਈ ਕੰਸਰਨ ਨਹੀਂ ਹੈ। ਹਾਂਜੀ,
ਜੀ ਜਿਹੜੀ ਇਸ ਤੋਂ ਅਗਲੀ ਪੰਕਤੀ ਆ, ਇੱਥੇ ਜਿਹੜਾ Guru ਸਾਹਿਬ ਨੇ ਜਿਹੜਾ ਉਹਦਾ ਬੜਾ ਸਪਸ਼ਟ ਕੀਤਾ ਆ ਕਿ ਗੁਰਮੁਖ ਜਿਨੀ ਧਿਆਇਆ ਹਰ ਹਰ, ਜਗ ਤੇ ਪੂਰੇ ਪਰਵਾਨਾ।
ਹਾਂ, ਉਹ ਹੋਰ ਸਪਸ਼ਟ ਕਰਦੇ ਆ ਜਗ ਦੇ ਪੂਰੇ
ਅਸਲ ਪ੍ਰਵਾਨ ਉਹੀ ਆ, ਸਚਿਆਰ ਉਹੀ ਆ, ਸਹੀ ਅਰਥਾਂ ਵਿੱਚ ਰੱਬ ਨਾਲ ਉਹੀ ਜੁੜੇ ਆ, ਉਹਨਾਂ ਨੂੰ ਜੁੜਿਆ ਆਖਣਾ ਚਾਹੀਦਾ ਜਿਨ੍ਹਾਂ ਨੇ ਉਹ ਜੋ ਰਹਾਉ ਦੀ ਪੰਕਤੀ ਵਿੱਚ ਆਖਿਆ, ਸਤਿਗੁਰੂ ਕੀ ਜਿਸਨੂੰ ਮਤ ਆਵੈ ਸੋ ਸਤਿਗੁਰੂ ਮਾਹੇ ਸਮਾਨਾ।
ਸਤਿਗੁਰੂ ਐਸਾ।
ਤੋ ਇਸ ਲਈ ਆਖਿਆ ਕਿ ਜਿਨ੍ਹਾਂ ਨੇ ਵੀ ਸਤਿਗੁਰੂ ਦੀ ਚਰਨ ਸ਼ਰਨ ਵਿੱਚ ਆਪ ਆ Guru ਦੀ ਮੱਤ ਲੈ ਉਸ ਮਾਲਕ ਨੂੰ ਆਰਾਧਿਆ, ਪ੍ਰਭੂ ਦੇ ਗੁਣਾਂ ਨੂੰ Guru ਕੋਲੋਂ ਸਮਝ ਸਿੱਖ ਉਹਨਾਂ ਗੁਣਾਂ ਨੂੰ ਅਪਣਾਇਆ, ਧਾਰਨ ਕੀਤਾ, ਉਹ ਇਨਸਾਨ ਹੀ ਸਹੀ ਅਰਥਾਂ ਵਿੱਚ ਜਿਹੜੇ ਆ ਉਹ ਪ੍ਰਵਾਨ ਆ। ਗੁਰਮੁਖ ਜਿਨੀ ਧਿਆਇਆ ਹਰ ਹਰ ਜਗ ਤੇ ਪੂਰੇ ਪਰਵਾਨਾ, ਉਹੀ ਸਹੀ ਅਰਥਾਂ ਵਿੱਚ ਪ੍ਰਵਾਨ ਆ, ਮੁਕੰਮਲ ਆ। ਭਾਵੇਂ ਉਹ ਸਤਯੁਗ ਦੇ ਵਿੱਚ ਸੀ, ਚਾਹੇ ਉਹ ਤ੍ਰੇਤੇ ਵਿੱਚ ਸੀ, ਚਾਹੇ ਉਹ ਦੁਆਪਰ ਆ, ਚਾਹੇ ਕਲਯੁਗ ਆ, ਜਿਹੜੇ ਪ੍ਰਵਾਨ ਚੜ੍ਹੇ ਉਹ ਇਸ ਤਰ੍ਹਾਂ ਹੀ ਚੜ੍ਹ ਸਕੇ, ਹੋਰ ਕੋਈ ਦੂਜਾ ਢੰਗ Guru ਸਾਹਿਬ ਪ੍ਰਵਾਨ ਨਹੀਂ ਕਰਦੇ। ਤੋ ਫਿਰ ਜਿਹੜਾ ਅਗਲੀ ਅਖੀਰਲੀ ਜਿਹੜੀ ਪੰਕਤੀ ਆ ਉਹਦੇ ਵਿੱਚ ਫਰਮਾਇਆ ਕਿ ਕਹਿਤ Nanak ਸੱਚੇ ਸਿਉ ਪ੍ਰੀਤ ਲਾਏ, ਚੂਕੈ ਮਨ ਅਭਿਮਾਨਾ, ਕਹਿਤ ਸੁਨਤ ਸਭੇ ਸੁਖ ਪਾਵੈ, ਮਾਨਤ ਪਾਹੇ ਨਿਧਾਨਾ।
ਪਾਹੇ ਨਿਧਾਨਾ।
ਇਹ ਪ੍ਰਕਿਰਿਆ ਹਰ ਸਮੇਂ ਰਹੀ ਆ ਔਰ ਰਹੂਗੀ। ਜਿਨ੍ਹਾਂ ਨੇ ਵੀ ਸੱਚੇ ਨਾਲ ਪ੍ਰੀਤ ਲਾਈ ਆ, ਸੱਚੇ ਨਾਲ ਪ੍ਰੀਤ ਦਾ ਭਾਵ ਇੱਥੇ ਜੋ ਰਹਾਉ ਦੀ ਪੰਕਤੀ ਆ ਕਿ Guru ਦੇ ਉਪਦੇਸ਼, Guru ਕੀ ਸਿੱਖਿਆ ਨੂੰ ਪੜ੍ਹ ਸੁਣ ਵਿਚਾਰ ਕੇ ਉਹਦੇ ਭਾਵ ਨੂੰ ਵਸਾ ਲੈਣਾ ਆਪਣੇ ਅੰਦਰ ਅਤੇ ਉਹਦੇ ਅਨੁਸਾਰ ਵਿਵਹਾਰ ਕਰਨਾ। ਤੋ ਜਿਨ੍ਹਾਂ ਨੇ ਵੀ ਐਸਾ ਕੀਤਾ ਉਹਨਾਂ ਦੇ ਮਨ ਵਿੱਚ ਫਿਰ ਜਿਹੜੇ ਰਸਮੀ ਧਰਮ ਕਰਮ ਆ ਇਹਨਾਂ ਬਾਰੇ ਕੋਈ ਭੁਲੇਖਾ ਨਹੀਂ ਰਹਿੰਦਾ, ਨਾ ਹੀ ਉਹ ਕਰਕੇ ਆਪਣੇ ਮਨ ਵਿੱਚ ਹੰਕਾਰ ਕਰਦਾ ਕਿ ਮੈਂ ਆਹ ਕੀਤਾ ਉਹ ਕੀਤਾ। ਉਹਦੇ ਮਨ ਚੋਂ ਇਹ ਜਿਹੜੀ ਹਉ ਆ, ਇਹ ਹਉ ਜਿਹੜੀ ਆ ਉਹ ਮੁੱਕ ਜਾਂਦੀ, ਜੋ ਕਿ ਉਹਨੇ ਸਮਝ ਆ ਗਈ ਕਿ ਹਉਮੈ ਨਾਵੈ ਨਾਲ ਵਿਰੋਧ ਹੈ।
ਫਿਰ ਉਹਦਾ
ਉਹਨੇ Guru ਕੋਲੋਂ ਇਹ ਗੱਲ ਸਿੱਖ ਲਈ, ਸਮਝ ਲਈ ਕਿ ਦੋਏ ਨਾ ਵਸੈ ਇਕ ਥਾਇ, ਜਿੱਥੇ ਜੇ ਚਾਨਣਾ ਤੇ ਉੱਥੇ ਅੰਧੇਰਾ ਨਹੀਂ ਆ ਸਕਦਾ। ਜੇ ਅੰਧੇਰਾ ਤਾਂ ਇਸ ਗੱਲ ਦਾ ਲਖਾਇਕਾ ਕਿਤੇ ਚਾਨਣੇ ਦੀਆਂ ਕਿਰਨਾਂ ਨਹੀਂ ਪਹੁੰਚੀਆਂ, ਇਸ ਲਈ ਉਹਨਾਂ ਦਾ ਅਭਿਮਾਨੀ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਤੋ ਇਸ ਲਈ ਫਿਰ ਅਖੀਰ ਵਿੱਚ ਕਹਿੰਦੇ ਆ ਕਿ ਕਹਿਤ ਸੁਨਤ ਸਭੇ ਸੁਖ ਪਾਵੈ। ਸਭੇ ਤੋਂ ਭਾਵ ਜਿਹੜੇ ਵੀ ਕਹਿਣੇ ਵਾਲੇ ਆ, ਸੁਣਨ ਵਾਲੇ ਆ, ਜਿਨ੍ਹਾਂ ਨੇ ਇਸ ਰਾਹ ਨੂੰ ਅਮਲੀ ਰੂਪ ਪ੍ਰੈਕਟੀਕਲੀ ਅਪਣਾਇਆ, ਉਹਨਾਂ ਨੇ ਜਿਹੜਾ ਇਹ ਨਾਮ ਖਜ਼ਾਨਾ ਜਿਹੜਾ ਉਹ ਇਸ ਤਰ੍ਹਾਂ ਨਾਲ ਲੱਭ ਲੈਂਦੇ ਆ। ਜਿਨ੍ਹਾਂ ਨੇ ਲੱਭਿਆ ਉਹਨਾਂ ਨੇ ਇਸ ਢੰਗ ਨਾਲ ਹੀ ਲੱਭਿਆ। ਜਿਹੜੇ ਲੱਭ ਰਹੇ ਆ ਉਹਨਾਂ ਨੇ ਵੀ ਇਹੀ ਰਾਹ ਬਣਾਇਆ। ਜਿਹੜੇ ਆਉਣ ਵਾਲੇ ਸਮੇਂ ਵੀ ਜਿਹੜੇ ਲੱਭਣਗੇ ਤਾਂ ਉਹਨਾਂ ਨੂੰ ਵੀ ਇਸੇ ਢੰਗ ਨੂੰ ਅਪਣਾਇਆ ਹੀ ਇਹ ਸਫਲਤਾ ਮਿਲੂਗੀ।
ਇਹੀ
ਤੋ ਇਸ ਲਈ ਜਿਹੜਾ ਆਖਿਆ ਆ ਕਿ ਜੁਗ ਜੁਗ ਆਪੋ ਆਪਣਾ ਧਰਮ ਹੈ, ਇੱਥੇ Guru ਸਾਹਿਬਾਨ ਆਪਣੀ ਗੱਲ ਨਹੀਂ ਕਰ ਰਹੇ, ਇੱਥੇ Gurbani ਦਾ ਸੱਚ ਨਹੀਂ ਦ੍ਰਿੜ ਕਰਵਾਇਆ ਜਾ ਰਿਹਾ। ਹਾਂ, ਕਿਤੇ ਕਿਤੇ Gurbani ਵਿੱਚ ਇਹ ਪੱਖ ਵੀ ਆਇਆ ਆ ਕਿ ਕਿਤੇ Guru ਸਾਹਿਬ ਜੋ ਪ੍ਰਚਲਿਤ ਖਿਆਲ ਆ, ਜੋ ਖਿਆਲ ਜਿਹੜਾ ਉਹ ਸੱਚਮੁੱਚ ਸਹੀ ਆ, ਵਿਚਾਰਨ ਯੋਗ ਆ, ਅਪਣਾਉਣ ਯੋਗ ਆ, ਤਾਂ ਉਹਦੀ ਉਦਾਹਰਨ ਦਿੰਦੇ ਆ, ਮਿਸਾਲ ਦਿੰਦੇ ਆ।
ਜਿਹਦੇ ਵਿੱਚ ਦੱਸਿਆ ਕਿ ਤੁਸੀਂ ਉਹ ਵੀ ਇਸ ਗੱਲ ਦੀ ਗਵਾਹੀ ਭਰਦੇ ਆ।
ਹੂੰ
ਤੋ ਪਰ ਜਿੱਥੇ ਇਹੋ ਜਿਹੇ ਪ੍ਰਕਰਨ ਚੱਲ ਰਿਹਾ ਹੁੰਦਾ ਤਾਂ Gurbani ਵਿੱਚ ਆਮ ਇਹ ਢੰਗ ਵਰਤਿਆ ਗਿਆ ਆ ਕਿ ਆਪਣੀ ਗੱਲ ਕਹਿਣ ਤੋਂ ਪਹਿਲਾਂ ਜਿਹੜੀ ਅਨਮਤ ਦੀ ਆ, ਦੂਜਿਆਂ ਦੀ ਆ, ਉਹਦਾ ਜ਼ਿਕਰ ਕੀਤਾ ਹੋਇਆ ਔਰ ਫਿਰ ਉਸ ਤੋਂ ਬਾਅਦ ਆਪਣਾ ਮਤ ਦਰਸਾਇਆ ਹੋਇਆ।
ਹਾਂਜੀ, ਉਹ ਜ਼ਿਕਰ
ਤੋ ਇਹ ਸ਼ਬਦ ਦੀਆਂ ਖਾਸ ਤੌਰ ਜੀ ਰਹਾਉ ਦੀਆਂ ਪੰਕਤੀਆਂ, ਇਹਨਾਂ ਵਿੱਚ ਸਪਸ਼ਟ ਅਤੇ ਨਿਰਣਾਇਕ ਰੂਪ ਵਿੱਚ ਇਹ ਗੱਲ ਜਿਹੜੀ ਆ ਉਹ ਦ੍ਰਿੜ ਕਰਵਾ ਦਿੱਤੀ ਆ ਕਿ ਜਿਹੜੀ ਸਚਿਆਰ ਬਣਨ ਦੀ ਜੁਗਤੀ ਆ ਉਹ ਇੱਕੋ ਸੀ ਹੈ ਅਤੇ ਰਹੂਗੀ। ਜੀ
ਸਪੈਸ਼ਲੀ ਰਹਾਉ ਦੀ ਪੰਕਤੀ, ਇਹ ਬਾਣੀ ਜੋ ਜੀਉ ਜਾਣੇ, ਜਿਹੜਾ ਬੰਦਾ ਇਹਨੂੰ ਜੀਉ ਅੰਦਰੋਂ ਵਾਕਈ ਇੰਟਰਨਲੀ ਹਰ ਚੀਜ਼ ਨਾਲ ਉਹਨੂੰ ਜਾਣੇਗਾ ਤੇ ਤਿਸ ਅੰਤਰ ਉਹਦੇ ਅੰਦਰ if and then ਲਾਇਆ ਹੋਇਆ, if and then ਲਾ ਕੇ ਰਵੇ ਹਰ ਨਾਮਾ।
ਜੀ ਹਾਂਜੀ ਜੀ
ਸੋ ਇਹਦੇ ਚ ਬੜਾ ਕਲੀਅਰ ਇਹ ਗੱਲ ਜੁਗਾਂ ਦੀ ਗੱਲ ਉੱਠ ਗਈ। ਸੋ ਕੀ ਇਸ ਤੋਂ ਭਾਵ ਇਹ ਲਈਏ ਕਿ ਜਿਹੜੇ ਯੁੱਗ ਅਸੀਂ ਟਾਈਮ ਨਾਲ ਮੰਨਦੇ ਹਾਂ, ਕੀ Gurbani ਉਹਨੂੰ ਟੋਟਲ ਰਿਜੈਕਟ ਕਰਦੀ ਹੈ?
ਜੀ ਅਸੀਂ ਇਹ ਜਿਹੜਾ ਪੱਖ ਆ, ਕਿਉਂਕਿ ਆਪਣਾ ਜਿਹੜਾ ਜਿੰਨਾ ਕੁ ਸਮਾਂ ਹੁੰਦਾ ਉਹ ਤਕਰੀਬਨ ਹੋ ਗਿਆ, ਤੇ ਇਹਦੀ ਨੂੰ ਥੋੜ੍ਹਾ ਅਗਲੀ ਵਾਰ ਜਿਹੜਾ ਆਪਾਂ ਇਹਨੂੰ ਲੈ ਲੈਂਦੇ।
ਠੀਕ ਹੈ, ਅਸੀਂ ਇਹ ਇਹ ਕੁਐਸਚਨ ਅਗਲੀ ਵਾਰੀ ਲੈ ਲਾਂਗੇ। ਨਹੀਂ, ਇਹ ਕੁਐਸਚਨ ਅਸੀਂ ਅਗਲੀ ਵਾਰੀ ਲੈ ਲਾਂਗੇ।
ਜੀ ਜੀ
ਸੋ ਬਹੁਤ ਵਧੀਆ ਰਿਹਾ, ਅਸੀਂ ਵਕਤ ਨੂੰ ਧਿਆਨ ਵਿੱਚ ਰੱਖਦੇ ਹੋਏ ਸੰਕੋਚਦੇ ਹਾਂ ਇੱਥੇ। ਭਾਈ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਇਸ ਸ਼ਬਦ ਦੀ ਵਿਆਖਿਆ ਵਿੱਚ ਦੱਸਿਆ ਕਿ ਇਹ ਯੁੱਗ ਯੁੱਗ ਜਿਹੜਾ ਹੈਗਾ ਉਹ ਵੇਦਾਂ ਦਾ ਜਿਹੜਾ ਯੁੱਗ ਹੈਗੇ ਆ ਉਸ ਦੇ ਰੈਫਰੈਂਸ ਵਿੱਚ ਹੈ ਤੇ ਉੱਥੋਂ ਇਹ ਸਾਰੀ ਚੀਜ਼ ਆ ਰਹੀ ਹੈ। Guru ਮਹਾਰਾਜ ਨੇ ਆਪਣਾ ਪੱਖ ਜਿਹੜਾ ਦਿੱਤਾ ਉਹ ਇਹ ਹੈ ਕਿ ਜੇ ਮੱਤ ਲੈ ਕੇ Gurbani ਦੀ ਆਪਣੇ ਤੇ ਲਾਓਗੇ ਤਾਂ ਹੀ ਸਾਰਾ ਕੁਝ ਠੀਕ ਹੋਏਗਾ। ਬਾਰ-ਬਾਰ ਉੱਥੇ ਹੀ ਆ ਜਾਂਦੀ ਹੈ ਗੱਲ ਕਿ ਅਸੀਂ ਆਪਣੇ ਤੇ ਅਪਲਾਈ ਕਰੀਏ ਬਾਣੀ ਔਰ ਉਹਨੂੰ ਯੂਜ਼ ਕਰਕੇ ਆਪਣਾ ਆਪਣਾ ਜੀਵਨ ਸੁਖੀ ਬਣਾਈਏ ਤੇ ਹੋਰ ਵੀ ਸਮਾਜ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹ ਚੱਲ ਰਿਹਾ। ਅਗਲੀ ਵਾਰੀ ਅਸੀਂ ਜਿਹੜਾ ਕੁਐਸਚਨ ਮੈਂ ਰੇਜ਼ ਕੀਤਾ ਕਿ Gurbani ਮੁਤਾਬਿਕ ਜਿਹੜੇ ਵਕਤ ਸਮੇਂ ਦੀ ਵੰਡ ਆ ਉਹਨੂੰ ਕੀ ਕਰਦੀ ਆ।
ਜੀ।
ਸੋ ਅਸੀਂ ਸਾਰਿਆਂ ਸਰੋਤਿਆਂ ਦੇਖਣ ਵਾਲਿਆਂ ਨੂੰ ਰਿਕੁਐਸਟ ਫਿਰ ਤੋਂ ਕਰਦੇ ਹਾਂ ਕਿ ਇਹਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸੋ ਸਾਰਿਆਂ ਨੂੰ, ਭਾਈ ਸਾਹਿਬ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।